ਕਿਹੜੀ ਗੱਲ ਹੈ? ਪੱਤਰਕਾਰੀ ਕਰ ਰਹੇ
ਕਰੋੜਾਂ ਰੁਪਇਆ ਕੱਢ
ਹਾਂ, ਮੈਂ ਬੈਂਕ ਦਾ ਮੈਂ ਬੈਂਕ ਦਾ ਵਾਈਸ, ਇਹ ਸੁਣ ਤਾਂ ਲਓ, ਹੁਣ ਸੁਣ ਤਾਂ ਲਓ। ਮੈਂ ਬੈਂਕ ਦਾ ਜਿਹੜੇ ਵੇਲੇ ਦੀ ਇਹ ਘਟਨਾ ਹੈ, ਮੈਂ ਬੈਂਕ ਦਾ ਵਾਈਸ ਚੇਅਰਮੈਨ ਮੈਂ ਬੈਂਕ ਦਾ ਵਾਈਸ ਚੇਅਰਮੈਨ ਸੀ ਉਦੋਂ, ਇਹਦੇ ਕੋਈ ਜ਼ਿਕਰ ਨਹੀਂ ਕਰਿਆ ਸੀ।
ਚਲੋ ਦਿਖਾਈਏ ਸਿਆਲ ਦੇ ਇਕੱਠੇ ਕਰ।
ਡੇਲੀ ਰਾਬਤਾ ਟੀਵੀ ਅਤੇ ਰਾਬਤਾ ਪੰਜਾਬ ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਕੋਆਪਰੇਟਿਵ ਬੈਂਕ ਜ਼ਿਲ੍ਹਾ ਮੋਹਾਲੀ ਦੇ ਵਿੱਚ ਵੱਡੇ ਸਕੈਂਡਲ ਹੋਏ ਨੇ। ਤਿੰਨ ਜਿਹੜੇ ਮੁੱਖ ਮੁਲਜ਼ਮ ਨੇ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੇ ਕੁਝ ਬੰਦਿਆਂ ਨੇ ਪ੍ਰੈਸ ਕਾਨਫਰੰਸ ਰੱਖੀ ਸੀ, ਜਿਨ੍ਹਾਂ ਨੇ ਸਾਰੇ ਸਕੈਂਡਲ ਨੂੰ ਨੰਗਾ ਕਰਨਾ ਸੀ। ਕਿਹਾ ਜਾ ਰਿਹਾ ਕਿ ਤਿੰਨ ਕਰੋੜ ਤੋਂ ਪੰਜ ਕਰੋੜ ਤੱਕ ਦਾ ਸਕੈਂਡਲ ਹੋਇਆ, ਪਰਚਾ ਵੀ ਦਰਜ ਹੋ ਚੁੱਕਿਆ, ਪਰ ਜਿਹੜੇ ਲੋਕ ਬੋਲਦੇ ਰਹੇ ਨੇ ਉਹਨਾਂ ਨੂੰ ਪੈਸੇ ਵਾਪਸ ਵੀ ਹੁੰਦੇ ਰਹੇ ਨੇ। ਸਕੈਂਡਲ ਇਸ ਤਰ੍ਹਾਂ ਕੀਤਾ ਗਿਆ ਕਿ ਲੋਕਾਂ ਦੇ ਪੈਸੇ ਲੈ ਲੈਣੇ, ਜਮ੍ਹਾਂ ਨਾ ਕਰਾਉਣੇ, ਜਾਂ ਫਿਰ ਲੋਕਾਂ ਦੀਆਂ ਲਿਮਟਾਂ ਵਧਾ ਦੇਣੀਆਂ, ਜਾਂ ਫਿਰ ਜਿਨ੍ਹਾਂ ਲੋਕਾਂ ਦੇ ਕਰੋੜਾਂ ਰੁਪਏ ਜਮ੍ਹਾਂ ਸੀ ਉਹ ਆਪਣੇ ਆਪ ਗਲਤ ਵਾਊਚਰ ਪਾ ਕੇ ਕਢਾ ਲੈਂਦੇ ਸੀ। ਪੂਰਾ ਮਾਮਲਾ ਕੀ ਹੈ, ਸੁਣੋ। ਇਸ ਸਾਰੇ ਮਾਮਲੇ ਦੇ ਵਿੱਚ ਇੱਕ ਵਿਵਾਦ ਉਸ ਵੇਲੇ ਬਣ ਗਿਆ ਜਦੋਂ ਸੁ- ਸੁਖਦੇਵ ਸਿੰਘ ਪਟਵਾਰੀ ਨੇ ਇੱਕ ਬੈਂਕ ਅਧਿਕਾਰੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਕਲੀਨ ਚਿੱਟ ਦੇਣ ਦੀ ਕੋਸ਼ਿਸ਼ ਕੀਤੀ। ਇਹ ਰੌਲਾ ਰੱਪਾ ਵੀ ਸੁਣੋ ਤੇ
ਮੋਹਾਲੀ ਕੋਆਪਰੇਟਿਵ ਬੈਂਕ ਜਿਹਦੀਆਂ ਇੱਕੀ ਬ੍ਰਾਂਚਾਂ ਹੈ, ਉਸ ਬ੍ਰਾਂਚਾਂ ਜਿੰਨੇ ਘਪਲੇ ਹੋਏ ਆ ਉਹਦੀ ਸ਼ਿਕਾਇਤ ਮੇਰੇ ਵੱਲੋਂ ਤੋਂ ਲੋਕ ਹਿੱਤ ਮਿਸ਼ਨ ਵੱਲੋਂ ਕੀਤੀ ਗਈ ਸੀ ਕਿ ਇਸ ਇਸ ਘਪਲਿਆਂ 'ਚ ਕਰੋੜਾਂ ਰੁਪਏ ਦੇ ਘਪਲੇ ਹੋਏ ਆ। ਇੱਕ ਸਿਆਲਵਾ ਮਾਜਰੀ ਦੇ ਵਿੱਚ ਐਫ ਆਈ ਆਰ ਠੱਗੀ ਦੇ prevention of corruption act the F I R ਦਰਜ ਹੋਈ ਹੈ। ਜੇ ਜਿਹੜੇ ਅਫਸਰ ਦਾ ਰਿਪੋਰਟ ਦੇ ਮੁਤਾਬਕ ਦੋਸ਼ ਲੱਗਦਾ, ਉਹ ਮੈਨੇਜਰ ਸੀ ਉਦੋਂ ਪ੍ਰਗਤੀ ਜੱਗਾ, ਤੇ ਉਦੋਂ ਹਲੇ ਕਲੀਨ ਚਿੱਟ ਨਹੀਂ ਬੈਂਕ ਵੱਲੋਂ ਦਿੱਤੀ ਗਈ, ਉਸ ਨੂੰ ਐਮਡੀ ਬਣਾ ਦਿੱਤਾ ਗਿਆ। ਤੇ ਇਕੱਲਾ ਇਹ ਅਹ ਸਿਰਫ ਸਿਆਲਵਾ ਬ੍ਰਾਂਚ ਦਾ ਘਪਲਾ ਨਹੀਂ ਹੈ, ਮੋਹਾਲੀ ਦੇ ਮਿਲਕ ਪਲਾਂਟ ਬ੍ਰਾਂਚ ਦੇ ਵਿੱਚੋਂ ਜਾਲੀ ਹੋਮ ਲੋਨ ਪਾਸ ਕੀਤੇ ਗਏ। ਪ੍ਰੀਤ ਸਿਟੀ ਡਿਵੈਲਪਰ ਹੈ ਜਿਹੜਾ ਡਿਫਾਲਟਰ ਬਿਲਡਰ ਹੈ। ਮੇਰੀ ਜਾਣਕਾਰੀ ਦਾ ਜਿਹੜਾ ਮੈਂ ਰਿਕਾਰਡ ਤੁਹਾਨੂੰ ਸ਼ੇਅਰ ਕਰ ਰਿਹਾ, ਉਹ ਜਿਹੜਾ ਲੋਨ ਹੋਇਆ ਉਹ ਪਲਾਟ ਤੇ ਹੈ ਨਹੀਂ ਹੈ। ਮੇਰਾ ਦੂਜਾ ਦੋਸ਼ ਹੈ। ਤੀਜਾ ਦੋਸ਼ ਹੈ, ਲਗਭਗ ਪਚਵੰਜਾ ਲੱਖ ਰੁਪਏ ਦਾ ਘਪਲਾ ਹੋਇਆ ਇੱਥੇ ਫਰਨੀਚਰ ਤੇ ਰੈਨੋਵੇਸ਼ਨ ਦੇ ਨਾਂ ਤੇ ਮੋਹਾਲੀ ਜ਼ਿਲ੍ਹੇ ਦੀ ਬ੍ਰਾਂਚਾਂ ਦਾ। ਉਹਦੀ ਜਾਂਚ ਰਿਪੋਰਟ ਤੁਹਾਨੂੰ ਦੇ ਰਿਹਾ, ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ। ਜਿਹੜੇ ਜਿਹੜੇ ਦੋਸ਼ੀ ਹੈ, A B C D, ਜੋ ਵੀ ਜੋ ਵੀ ਬੈਂਕ ਵਾਲੇ ਵੀ ਕਹਿੰਦੇ ਵੀ ਇਹ ਵੀ ਦੋਸ਼ੀ ਹੈ, ਉਹਨਾਂ ਸਾਰਿਆਂ ਖਿਲਾਫ ਵਿਜੀਲੈਂਸ ਬਿਊਰੋ ਜਾਂਚ ਕਰੇ, ਕਿਉਂਕਿ ਜਿਹੜੀ ਬੈਂਕ ਦੀ ਇੰਟਰਨਲ ਜਾਂਚ ਹੈ, ਵਿਜੀਲੈਂਸ ਹੈ, ਉਹ ਇਸ ਕਾਬਲ ਨਹੀਂ ਹੈ ਕਿ ਇਮਾਨਦਾਰੀ ਨਾਲ ਸੱਚਾਈ ਤੱਕ ਪਹੁੰਚ ਸਕੇ। ਇਸ ਕਰਕੇ ਥਰਡ ਪਾਰਟੀ ਵਿਜੀਲੈਂਸ ਬਿਊਰੋ ਤੋਂ ਪੰਜਾਬ ਸਰਕਾਰ ਜਾਂਚ ਕਰਾਏ।
ਕਿਹੜੇ ਕਿਹੜੇ ਸੰਦਾ ਕਿਹੜੇ
ਬਾਹਰ ਬੈਂਕ
ਹਾਂਜੀ
ਸੰਦਾ ਘਪਲਾ
ਦੇ ਬਾਹਰ ਤੁਸੀਂ ਪ੍ਰੈਸ ਕਾਨਫਰੰਸ ਰੱਖੀ ਆ, ਮੁਲਾਜ਼ਮ ਬਹੁਤ ਸਾਰੇ ਇੱਥੇ ਪ੍ਰੈਸ ਕਾਨਫਰੰਸ ਦੇ ਬਾਹਰ ਵੀ ਆਏ ਨੇ, ਉਹਨਾਂ ਨੇ ਵੀ ਆਪਣਾ ਪੱਖ ਰੱਖਿਆ ਸੀ, ਕਿਉਂ ਆਏ ਸੀ, ਕੀ
ਜੀ ਜੀ। ਆ ਦੇਖੋ, ਬੈਂਕ ਵਾਲੇ ਮੈਨੂੰ ਇਹ ਲੱਗਿਆ ਕਿ ਜਿਹੜੀ ਇਹਦੀ ਐਮਡੀ ਹੈ, ਆ ਮੈਨੂੰ ਜੇ ਕੱਲ ਦੇ ਪੱਚੀ ਤੋਂ ਤੀਹ ਫੋਨ ਆਏ ਬੈਂਕ ਦੇ ਇੱਕ ਅਫਸਰ ਦੇ, ਮੇਰੇ ਨਾਲ ਸੈਟਿੰਗ ਕਰਨ ਵਾਸਤੇ ਮੀਟਿੰਗਾਂ ਕਰ ਰਿਹਾ, ਮੈਨੂੰ ਪ੍ਰੈਸ਼ਰਾਈਜ਼ ਕਰ ਰਿਹਾ, ਮੇਰੇ ਪਿੰਡ ਤੋਂ ਫੋਨ ਆ ਰਿਹਾ, ਮੈਨੂੰ ਪ੍ਰਾਪਰਟੀ ਡੀਲਰਾਂ ਤੋਂ ਫੋਨ ਆ ਰਿਹਾ, ਮੈਨੂੰ ਦਬਕਾਇਆ ਜਾ ਰਿਹਾ। ਤੇ ਹੁਣ ਆ ਸਮਝ ਲਓ ਸਾਨੂੰ ਦਬਕਾਉਣ ਵਾਸਤੇ ਤਿਆਰੀ ਸੀ ਉਹਨਾਂ ਦੀ। ਤੇ ਮੇਰੀ ਪੰਜਾਬ ਸਰਕਾਰ ਤੋਂ ਮੰਗ ਹੈ, ਇਹ ਜਿੰਨੇ ਬੈਂਕ ਦੇ ਮੁਲਾਜ਼ਮ ਬਾਹਰ ਆਏ ਆ, ਇਹ ਬੈਂਕ ਦੇ ਅਧਿਕਾਰੀ ਆ, ਤਨਖਾਹ ਲੈਂਦੇ ਆ, ਉਹ ਡਿਊਟੀ ਛੱਡ ਕੇ ਬਾਹਰ ਕਿਵੇਂ ਆਏ, ਉਹਦੀ ਜਾਂਚ ਕੀਤੀ ਜਾਵੇ, ਉਹਦੇ ਐਕਸ਼ਨ ਲਿਆ ਜਾਵੇ।
ਘਪਲਾ ਦਬਾਅ ਦਬਾਅ ਕੌਣ ਰਿਹਾ ਤੇ ਕ- ਕਦੋਂ ਹੋਇਆ ਸੀ?
ਦੇਖੋ ਜੀ, ਇਹ ਘਪਲਾ ਪਿਛਲੇ ਪੰਦਰਾਂ ਕੁ ਸਾਲ ਤੋਂ ਲਗਾਤਾਰ ਹੋਇਆ, ਤਾਂ ਹੀ ਐਫ ਆਈ ਆਰ ਭਾਵੇਂ ਹੁਣ ਹੋਈ ਹੈ, ਰਿਪੋਰਟ ਭਾਵੇਂ ਹੁਣ ਹੋਈ ਹੈ, ਪਰ ਇਹ ਵੀ ਹੋਇਆ ਘਪਲਾ ਕਿ ਲੋਕਾਂ ਦੇ ਖਾਤੇ 'ਚ ਪੈਸੇ ਕਢਾ ਕੇ ਖੁਰਦ-ਬੁਰਦ ਕਰ ਦਿੱਤੇ ਗਏ, ਜਦ ਰੌਲਾ ਪੈ ਗਿਆ ਤਾਂ ਜਮ੍ਹਾਂ ਕਰਾ ਦਿੱਤੇ ਗਏ। ਇਹ ਵੀ ਘਪਲੇ ਦਾ ਹਿੱਸਾ।
ਪਟਵਾਰੀ ਸਾਹਿਬ ਕਹਿੰਦੇ ਜਿਹਨੇ ਘਪਲਾ ਕਰਿਆ ਉਹਦਾ ਨਾਂ ਨਹੀਂ ਲੈ ਰਹੇ।
ਟੋਟਲ ਘਪਲਾ ਕਿੰਨੇ ਦਾ?
ਜਿਹੜਾ ਕਰਿਆ ਉਹਦਾ ਨਾਮ ਲੈ।
ਅ, ਮੈਂ ਜਿਹੜਾ ਨਾਮ ਲਵਾਂਗਾ, ਉਹੀ ਲਵਾਂਗਾ ਜੋ ਬੈਂਕ ਦਾ ਰਿਕਾਰਡ ਹੈ। ਬੈਂਕ ਦਾ ਰਿਕਾਰਡ ਬਾਰਾਂ ਤਰੀਕ ਦਾ ਹੈ। ਆ ਬੈਂਕ ਨੇ ਚਿੱਠੀ ਲਿਖੀ ਹੈ, ਮੈਂ ਉਹਦਾ ਨਾਮ ਲਿਖਿਆ। ਚਿੱਠੀ ਦੇ ਦੋ ਨੰਬਰ ਪੇਜ ਤੇ ਟੌਪ ਤੇ ਪ੍ਰਗਤੀ ਜੱਗਾ ਦਾ ਨਾਮ ਹੈ। ਦੋਸ਼ ਮੈਂ ਇਹ ਲਗਾ ਰਿਹਾ, ਆਰੋਪ ਆਰੋਪ ਇਹ ਲਾ ਰਿਹਾ, ਇਹਨਾਂ ਦੀ ਬੈਂਕ ਦੀ ਕਮੇਟੀ ਨੇ ਲਾਇਆ ਕਿ ਉਹ ਪਹਿਲੇ ਜ਼ਿਲ੍ਹਾ ਮੈਨੇਜਰ ਸੀ, ਉਹਨਾਂ ਨੂੰ ਐਮਡੀ ਬਣਾ ਦਿੱਤਾ ਗਿਆ ਤੇ ਦੂਜੇ ਪਾਸੇ ਬੈਂਕ ਲਿਖ ਰਿਹਾ ਬਾਰਾਂ ਤਰੀਕ ਨੂੰ ਦੋਸ਼ੀ ਹੈ। ਆਹ ਲਓ, ਆਹ ਰਿਪੋਰਟ ਹੈ। ਇਹ ਇਹ ਹੈ ਜੀ ਗੱਲ।
ਟੋਟਲ ਘਪਲਾ ਕਿੰਨੇ ਦਾ? ਟੋਟਲ ਘਪਲਾ
ਟੋਟਲ ਘਪਲਾ ਦੇਖੋ, ਏਜੰਸੀ ਦੱਸੇਗੀ, ਮੈਨੂੰ ਪਤਾ ਨਹੀਂ ਕੁਝ ਕਰੋੜਾਂ ਦਾ, ਕਿਉਂਕਿ ਜਿਹੜੀ ਰਿਪੋਰਟ ਹੈ ਇਹਦੇ ਵਿੱਚ ਐਚ ਤਿੰਨ ਸੌ ਕੁਛ ਲੱਖ ਦਾ, ਮਤਲਬ ਲਗਭਗ ਤਿੰਨ ਕਰੋੜ ਦਾ ਇੱਕ ਬ੍ਰਾਂਚ ਦਾ ਹੀ ਦੱਸਿਆ ਗਿਆ। ਇਹ ਇਹ ਹੈ।
ਤੇ ਜਿਹੜੇ ਪਟਵਾਰ
ਪਟਵਾਰੀ ਸਾਹਿਬ ਕਹਿੰਦੇ ਤੁਹਾਨੂੰ ਉਹ ਆਇਆ, ਨੋਟਿਸ ਆਇਆ ਸੀ, ਜਦੋਂ ਇਹ ਬੁਲਾਇਆ ਸੀ ਉਨੱਤੀ ਤਰੀਕ ਨੂੰ, ਤੁਸੀਂ ਪਹਿਲਾਂ ਪ੍ਰੈਸ ਕਾਨਫਰੰਸ।
ਜੀ। ਜੀ ਦੇਖੋ, ਏਦਾਂ ਜਿਹਨੇ ਮੈਨੂੰ ਬੁਲਾਇਆ ਉਹ ਬੈਂਕ ਦਾ ਮੁਲਾਜ਼ਮ ਹੈ। ਮੈਨੂੰ ਬੈਂਕ ਦੇ ਮੁਲਾਜ਼ਮ ਦਾ ਭਰੋਸਾ ਹੀ ਨਹੀਂ, ਉਹ ਠੱਗਾਂ ਨਾਲ ਪਹਿਲੇ ਮਿਲੇ ਹੋਏ ਆ। ਜੇ ਅਸੀਂ ਰੌਲਾ ਨਾ ਪਾਉਂਦੇ, ਇਹ ਬੈਂਕ ਦੇ ਉਹਨਾਂ ਅਫਸਰਾਂ ਦਾ ਕੰਮ ਸੀ ਕੱਢ ਕੇ ਬਾਹਰ ਲੈਂਦੇ ਤੇ ਪਰਚਾ ਦਰਜ ਕਰਾਉਂਦੇ। ਮੈਂ ਉਹਨਾਂ ਦੇ ਨੌਕਰ ਥੋੜ੍ਹੀ ਆ। ਹਾਂ, ਜੋ ਮੈਂ ਬੈਂਕ ਨੂੰ ਦੇਣਾ ਹੈ, ਜਦੋਂ ਇਨਕੁਆਇਰੀ ਰਿਪੋਰਟ ਪੰਦਰਾਂ ਦਿਨ ਬਾਅਦ ਇਹ ਦਵਾ ਲੈਣ, ਉਹ ਮੈਂ ਅੱਜ ਨਸ਼ਰ ਕਰ ਰਿਹਾ। ਇਹ ਮੈਂ ਇਨਕੁਆਇਰੀ ਅਫਸਰ ਨੂੰ ਦਵਾਂਗਾ ਸਾਰੇ ਪੇਪਰ, ਉਹਦੇ ਤੇ ਰਿਕਾਰਡ ਦਾ ਹਿੱਸਾ ਬਣਾ।
ਪਟਵਾਰੀ ਸਾਹਿਬ ਦਾ ਪੇਸ਼ ਪੱਖ ਰੱਖਿਆ ਗਿਆ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ? ਕੋ- ਕੋ- ਪੱਤਰਕਾਰ ਤੌਰ ਤੇ ਆਏ ਨੇ ਜਾਂ
ਨਹੀਂ, ਉਹਨਾਂ ਨੇ ਇਹ ਕਿਹਾ ਕਿ ਮੈਂ ਬੈਂਕ ਦਾ ਇੱਕ ਚੁਣਿਆ ਹੋਇਆ ਅਧਿਕਾਰੀ ਹਾਂ, ਜੋ ਵੀ ਉਹਨੇ ਬੋਲਿਆ, ਵਾਈਸ ਪ੍ਰੈਜ਼ੀਡੈਂਟ ਰਹੇ ਆ। ਮੈਨੂੰ ਲੱਗਦਾ ਵੀ ਉਹ ਅਨਅਫੀਸ਼ੀਅਲੀ ਬੈਂਕ ਦਾ ਪੱਖ ਰੱਖ ਦੱਸ ਰਹੇ ਸੀ, ਮੈਨੂੰ ਇਹ ਲੱਗਦਾ। ਪਰ ਅਸਲ ਗੱਲ ਜਿਹੜੀ ਅੱਗੇ ਐਮਡੀ ਬੈਠੀ ਹੈ ਪ੍ਰਗਤੀ ਜੱਗਾ, ਉਹਦਾ ਉੱਪਰ ਫਸਟ ਫਲੋਰ ਤੇ ਆਫਿਸ ਹੈ, ਉਹ ਉਹਦਾ ਬਿਆਨ ਦੇਣਾ ਬਣਦਾ। ਜੇ ਫਿਰ ਵੀ ਅਸੀਂ ਗਲਤ ਹੈ ਤਾਂ ਬੈਂਕ ਅਫੀਸ਼ੀਅਲ ਲੈਟਰ ਪੈਡ ਤੇ ਆਪਣੀ ਪ੍ਰੈਸ ਸਟੇਟਮੈਂਟ ਸਾਡੇ ਬਰਾਬਰ ਜਾਰੀ ਕਰ ਸਕਦਾ। ਦੂਜਾ, ਜੇ ਅਸੀਂ ਗਲਤ ਆਰੋਪ ਲਾਏ ਆ ਤਾਂ ਸਤਨਾਮ ਸਿੰਘ ਦਾਊ, ਪ੍ਰਧਾਨ ਪੰਜਾਬ ਇੰਗਲਿਸ਼ ਕਰਪਸ਼ਨ ਜੀ ਲੀਗਲ।
ਹੋਇਆ ਕਿਵੇਂ ਤੇ ਆਪਣਾ ਨਾਂ ਦੱਸ ਕੇ, ਬੰਦਿਆਂ ਦਾ ਨਾਂ ਦੱਸ ਕੇ ਗੱਲ ਸ਼ੁਰੂ ਕਰ।
ਮੈਂ ਜੀ ਰਵਿੰਦਰ ਸਿੰਘ ਵਜੀਦਪੁਰ, ਲੋਕ ਹਿੱਤ ਮਿਸ਼ਨ ਬੀਕੇਯੂ ਪੰਜਾਬ ਸਾਡੀ ਜਥੇਬੰਦੀ ਹੈ। ਮੇਰੇ ਨਾਲ ਗੁਰਮੀਤ ਸਿੰਘ ਜੀ, ਸ਼ੰਟੂ ਭਗਤ ਸਿੰਘ ਭਗਤ ਮਾਜਰਾ, ਮਨਦੀਪ ਸਿੰਘ ਖਿਜਰਾਬਾਦ, ਦਰਸ਼ਨ ਸਿੰਘ ਖੇੜਾ, ਇਹ ਸਾਰੇ ਮੈਂਬਰ ਮੌਜੂਦ ਹੈ। ਪਿਛਲੇ ਸਮੇਂ ਦੇ ਲੰਮੇ ਸਾਲਾਂ ਦੇ ਵਿੱਚ ਇਹ ਘਪਲਾ ਚੱਲਦਾ ਆ ਰਿਹਾ ਸੀ, ਇਹਦੇ ਬਾਰੇ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਸੀ। ਮੈਨੇਜਰ ਜਸਵੀਰ ਸਿੰਘ, ਉਹਦੇ ਨਾਲ ਕੁਝ ਪ੍ਰਾਈਵੇਟ ਬੰਦੇ ਵੀ ਬਾਹਰੋਂ ਸ਼ਾਮਲ ਹੋਏ ਹੈ ਤੇ ਉਹ ਜਦੋਂ ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਮਾਣਕਪੁਰ ਸ਼ਰੀਫ ਤੋਂ ਇੱਕ ਬੰਦਾ ਆਪਣਾ ਕਰੋੜ ਰੁਪਈਆ ਜ਼ਮੀਨ ਦੇ ਲਈ ਕਢਾਉਣ ਲਈ ਜਾਂਦਾ, ਉਸ ਨੂੰ ਪਤਾ ਲੱਗਦਾ ਕਿ ਤੇਰਾ ਪੈਸਾ ਤਾਂ ਨਿਕਲ ਚੁੱਕਿਆ ਬੈਂਕ ਵਿੱਚੋਂ। ਜਦੋਂ ਉਹ ਜਾ ਕੇ ਉਹਦੇ ਹੋਸ਼ ਉੱਡ ਗਏ, ਜਾ ਕੇ ਉਹ ਪਤਾ ਕਰਦਾ, ਪੈਰਵਾਈ ਕਰਦੇ ਹੈ ਤਾਂ ਪਤਾ ਲੱਗਦਾ ਕਿ ਇੱਕ ਅ, ਅਫਸਰਾਂ ਨੂੰ ਪਤਾ ਲੱਗ ਗਿਆ ਸੀ ਕਿ ਇੱਥੇ ਘਪਲਾ ਹੋ ਗਿਆ, ਉਹਦੀ ਬਦਲੀ ਕਰ ਦਿੱਤੀ ਘੜੂਏ, ਤਾਂ ਉਹਨੇ ਘੜੂਏ ਵੀ ਘਪਲਾ ਕਰ ਦਿੱਤਾ। ਤੇ ਜਦੋਂ ਘੜੂਏ ਪਤਾ ਲੱਗਿਆ ਕਿ ਇੱਕ ਮਾਤਾ ਦੇ ਅ, ਪੈਸੇ ਨਿਕਲੇ ਹੈ ਤੇ ਉਹ ਪੈਸੇ ਜਦੋਂ ਰੌਲਾ ਪਿਆ, ਉਹ ਸਿਆਲਬਾ ਬੈਂਕ ਤੋਂ ਕੱਢ ਕੇ ਉੱਥੇ ਟ੍ਰਾਂਸਫਰ ਕਰਤੇ। ਉਹ ਤੋਂ ਬਾਅਦ ਇਹ ਰੋਸ਼ਨੀ ਵਿੱਚ ਆਇਆ ਸਾਰਾ ਕੁਝ, ਪੜਤਾਲ ਹੋਈ, ਸਾਡੇ ਮਿਸ਼ਨ ਨੇ ਇਹ ਮੁੱਦਾ ਚੁੱਕਿਆ ਤਾਂ ਇਹ ਕਰੋੜਾਂ ਰੁਪਏ ਦਾ ਘਪਲਾ ਜਿਹੜਾ ਹੈਗਾ ਅ, ਸਾਹਮਣੇ ਆਇਆ। ਕਿਸੇ ਦਾ ਲੱਖ, ਪੰਜ ਲੱਖ, ਦਸ ਲੱਖ, ਅ, ਡੇਢ ਕਰੋੜ ਤੱਕ ਵੀ ਇੱਕ ਪਰਿਵਾਰ ਦਾ ਹੈਗਾ। ਜਿਹੜਿਆਂ ਤੋਂ ਉਧਾਰੇ ਲੈ ਗਏ ਉਹ ਵੱਖਰੀ ਗੱਲ ਹੈ, ਤੇ ਮੈਨੇਜਰ ਦੇ ਖਿਲਾਫ ਤੇ ਉਹਦੇ ਨਾਲ ਜਿਹੜੇ ਪ੍ਰਾਈਵੇਟ ਬੰਦੇ ਸੀ ਜਸਵੀਰ ਸਿੰਘ, ਉਹਨਾਂ ਦੇ ਖਿਲਾਫ ਭਾਵੇਂ ਮਾਜਰੀ ਥਾਣੇ ਵਿੱਚ ਐਫ ਆਈ ਆਰ ਹੋ ਗਈ, ਪਰ ਜਿਹੜਾ ਬੈਂਕ ਵੱਲੋਂ ਬਣਦਾ ਸੀ, ਜਿਹੜੇ ਪ੍ਰਾਈਵੇਟ ਬੰਦੇ ਸੀ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਜੇ ਪੈਸੇ ਗਏ ਹੈ, ਕਿਵੇਂ ਇਨਵੋਲਵ ਸੀ, ਉਹਨਾਂ ਦੀ ਕੋਈ ਅਟੈਚਮੈਂਟ ਨਹੀਂ ਅਜੇ ਤੱਕ ਹੋਈ। ਤੇ ਉਹ ਲੋਕਾਂ ਦਾ ਜਿੰਨੀ ਕੁ ਅਸੀਂ ਪੈਰਵਾਈ ਕਰੀ, ਉਨੇ ਕੁ ਪੈਸੇ ਮਿਲਦੇ ਜਾਈ ਗਏ। ਹੁਣ ਪੈਸੇ ਬਿਲਕੁਲ ਰੋਕੇ ਹੋਏ ਹੈ।
ਤੇ ਕਾਫੀ ਲੋਕਾਂ ਦਾ ਪੈਸਾ ਜਿਹੜਾ ਅੱਧ ਤੋਂ ਵੱਧ ਅਜੇ ਵੀ ਖੜਾ ਏ, ਲੋਕ ਉਹ ਬੇਕਾਰ ਹੋਏ ਠੋਕਰਾਂ ਖਾਂਦੇ ਫਿਰਦੇ ਆ ਤੇ ਸਾਨੂੰ ਮਜਬੂਰ ਹੋ ਕੇ ਅੱਜ ਇੱਥੇ ਬੋਲਣਾ ਪਿਆ ਕਿ ਇਹਦੇ ਵਿੱਚ ਕਿਹੜੇ ਅਫਸਰ ਇਨਵੋਲਵ ਨੇ, ਘਪਲਾ ਹੋਇਆ ਕਿਉਂ, ਇੰਨੇ ਸਮਾਂ ਦੇਖਿਆ ਕਿਉਂ ਨਹੀਂ ਤੇ ਹੁਣ ਜਾ ਕੇ ਉਹਦੀ ਕਿਉਂ ਨਹੀਂ ਇਨਕੁਆਰੀ ਹੋ ਰਹੀ ਤੇ ਪੈਸਾ ਸਾਡਾ ਦਿੱਤਾ ਕਿਉਂ ਨਹੀਂ ਜਾ ਰਿਹਾ। ਜੇਕਰ ਅਸੀਂ ਪੈਸਾ ਦੇਣਾ ਬੈਂਕ ਦਾ ਤਾਂ ਸਾਡੇ ਤੇ ਕੇਸ ਕਰ ਦਿੱਤਾ ਜਾਂਦਾ, ਹੁਣ ਸਾਡਾ ਪੈਸਾ ਏ, ਉਹਦੇ ਵੱਲ ਕਿਉਂ ਨਹੀਂ ਧਿਆਨ ਦਿੱਤਾ ਜਾਂਦਾ?
ਟੋਟਲ ਕਿੰਨੀਆਂ ਬੈਂਕਾਂ 'ਚ ਹੋਇਆ, ਕੋਆਪਰੇਟਿਵ ਬੈਂਕਾਂ 'ਚ ਜ਼ਿਲ੍ਹੇ 'ਚ?
ਦੇਖੋ, ਜ਼ਿਲ੍ਹੇ ਦੇ ਵਿੱਚ ਜਿਹੜੇ ਹੋਰ ਅਦਾਰੇ ਹੈਗੇ ਉਹ ਤਾਂ ਦੇਖੋ ਜਾਂਚ ਪੜਤਾਲ ਨਾਲ ਇਹਨਾਂ ਨੇ ਦੇਖਣਾ, ਜਿਹੜੇ ਸਾਡੇ ਮਿਸ਼ਨ ਕੋਲ ਹੈ ਉਹ ਸਿਆਲਵਾ ਅਤੇ ਘੜੂਆਂ ਦੇ ਵਿੱਚ ਜਿਹੜੇ ਦੋ ਥਾਂ ਘਪਲਾ ਹੋਇਆ ਏ ਉਹ ਅਸੀਂ ਚੁੱਕਿਆ ਸੀਗਾ।
ਠੀਕ ਹੈ।
ਕੇਂਦਰੀ ਸਹਿਕਾਰੀ ਬੈਂਕ ਜ਼ਿਲ੍ਹਾ ਐਸਐਸ ਨਗਰ ਦੀਆਂ ਇੱਕੀ ਬ੍ਰਾਂਚਾਂ ਵਿੱਚ ਵੱਡੇ ਪੱਧਰ ਤੇ ਹੋਏ ਘਪਲੇ ਦੀ ਜਾਂਚ ਕਰਨ ਅਤੇ ਸ਼ੱਕੀ ਦੋਸ਼ੀ ਨੂੰ ਬਦਲਣ ਦੀ ਸ਼ਿਕਾਇਤ, ਇਹ ਮੇਰੇ ਵੱਲ ਇਹਦਾ ਹੈਡਿੰਗ ਹੈ। ਉਪਰੋਕਤ ਵਿਸ਼ੇ ਸੰਬੰਧੀ ਆਪ ਵੱਲੋਂ ਕੀਤੀ ਗਈ ਸ਼ਿਕਾਇਤ ਦੇ ਸੰਬੰਧ ਵਿੱਚ ਲਿਖਿਆ ਜਾਂਦਾ ਹੈ ਕਿ ਇਸ ਸ਼ਿਕਾਇਤ ਦੀ ਪੜਤਾਲ, ਹਲੇ ਪੜਤਾਲ 'ਚ ਬੁਲਾਇਆ ਮੈਨੂੰ, ਮਿਤੀ ਉਨੱਤੀ ਨੌ ਪੱਚੀ ਨੂੰ ਗਿਆਰਾਂ ਵਜੇ ਕਮਰਾ ਨੰਬਰ ਪੈਂਤੀ, ਤੀਜੀ ਮੰਜ਼ਿਲ, ਪੰਜਾਬ ਰਾਜ ਸਹਿਕਾਰੀ ਬੈਂਕ ਲਿਮਟਿਡ, ਚੰਡੀਗੜ੍ਹ ਵਿਖੇ ਕੀਤੀ ਜਾਵੇਗੀ। ਆਪ ਨਿਯਤ ਸਮਾਂ ਸਥਾਨ ਤੇ ਹਾਜ਼ਰ ਹੋ ਕੇ ਆਪਣਾ ਪੱਖ ਪੇਸ਼ ਕਰੋ। ਮੈਂ ਇਹ ਰਿਪੋਰਟ ਮੈਨੂੰ ਆਈ ਹੈ ਜੋ ਅੱਜ ਮੈਂ ਮੀਡੀਆ ਨੂੰ ਜਾਰੀ ਕਰ ਰਿਹਾ। ਇਹੀ ਬੈਂਕ ਦੇ ਅਫਸਰਾਂ ਨੂੰ ਸਾਰਾ ਰਿਕਾਰਡ ਤੇ ਨਾਲ ਬਿਆਨ ਮੇਰੇ ਦਿੱਤੇ ਜਾਣਗੇ। ਹਾਂਜੀ, ਸ਼ਿਕਾਇਤ ਕਰਤਾ ਮੈਂ ਮੈਂ ਆਪਣੀ ਸ਼ਿਕਾਇਤ ਤੇ ਕਾਇਮ ਹੈ। ਆ ਸੰਬੰਧਿਤ ਰਿਕਾਰਡ ਜੋ ਮੇਰੇ ਕੋਲ ਹੈ, ਜਿਹੜਾ ਮੈਂ ਮੀਡੀਆ ਨੂੰ ਦੱਸਿਆ, ਇਹ ਤੁਹਾਡੇ ਅੱਗੇ ਪੇਸ਼ ਹੈ। ਆਪਣੀ ਇਨਕੁਆਇਰੀ 'ਚ ਇਸ ਰਿਕਾਰਡ ਨੂੰ ਸ਼ਾਮਲ ਕਰ ਲਿਆ ਜਾਵੇ।
ਇੱਕ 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 ਜਵਾਬ ਹੋਰ ਦੇ, ਇੱਕ ਜਵਾਬ ਹੋਰ ਦੇ।
ਇਹ ਮੇਰੇ ਬਿਆਨ ਹੈ ਜੀ।
ਇਹ ਤੁਸੀਂ ਦੱਸਿਓ ਵੀ ਤੁਸੀਂ ਇਹ ਜਵਾਬ ਲੈਣ ਤੋਂ ਪਹਿਲਾਂ ਪ੍ਰੈਸ ਕਾਨਫਰੰਸ ਕਰਤੀ, ਓਕੇ, ਤੁਹਾਡਾ ਹੱਕ ਆ, ਜੋ ਮਰਜ਼ੀ ਕਰੋ, ਵੀ ਤੁਸੀਂ ਜਵਾਬ ਦੇਣਾ ਸੀ ਬੈਂਕ ਨੇ।
ਜੀ ਹਾਂ ਹਾਂ ਬਿਲਕੁਲ ਜੀ, ਬਿਲਕੁਲ। ਵੀ ਪਹਿਲਾਂ ਇੰਤਜ਼ਾਰ ਕਿਉਂ ਨਹੀਂ ਕੀਤਾ ਇਹਨਾਂ ਦਾ
ਪਰ ਤੁਸੀਂ ਇੱਕ ਇਹ ਦੱਸੋ ਵੀ ਕੀ ਜਿਹੜਾ ਬੰਦਾ ਆ ਜਿਹਦੀ ਤੁਸੀਂ ਰਿਪੋਰਟ ਦਿਖਾ ਰਹੇ ਹੋ ਅਠਾਈ ਆਹ ਪਰਸੋਂ ਚੌਥੇ ਦੀ, ਇਹ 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 ਨਾ ਇਹ ਹੈਗਾ, ਇਹਦਾ ਨਾਂ ਕੀ ਆ ਜਿਹਨੂੰ ਤੁਸੀਂ ਕਹਿੰਦੇ ਮੈਂ ਨਹੀਂ ਜਾਣਦਾ?
ਜੀ? ਕਿਹਦਾ ਜੀ? ਪਤਾ ਨਹੀਂ ਮੈਨੂੰ ਮੈਨੂੰ ਪਤਾ ਨਹੀਂ ਕਿਹਦੀ ਗੱਲ ਕਰਦੇ।
ਤੁਸੀਂ ਇਹਦਾ ਨਾਂ ਲਿਖਿਆ ਉਹਨਾਂ ਵੀ ਜਿਹਨੇ ਰਿਪੋਰਟ ਲਿਖੀ ਆ।
ਨਹੀਂ ਨਹੀਂ, ਮੈਂ ਤਾਂ ਆਪ ਤੁਹਾਡੇ ਸਾਹਮਣੇ ਪੜ੍ਹ ਕੇ ਸੁਣਾਤੀ।
ਇਹ ਬੰਦਾ ਜੀ, ਇਹ ਬੰਦਾ ਸਭ ਤੋਂ ਕਰਪਟ ਤੇ ਸਭ ਤੋਂ ਮਾੜਾ ਬੰਦਾ ਬੈਂਕ ਦਾ ਇਹ ਹੈ। ਇਹ ਬੰਦਾ ਚਾਹੁੰਦਾ ਵੀ ਇਹ ਐਮਡੀ ਨਹੀਂ ਇੱਥੇ ਆਉਣੀ ਚਾਹੀਦੀ। ਉਹਦੀ ਅਸਲ 'ਚ ਸਾਰਾ ਕੇਸ ਇਹਨਾਂ ਦਾ ਘਪਲਾ ਕੋਈ ਨਹੀਂ, ਇਹ ਬਦਲੀ ਕੇਸ ਹੈ ਵੀ ਇਹ ਬਦਲੀ ਕੇਸ ਆ।
ਮੈਂ ਮੈਂ ਨਾਮ ਦੱਸਣ ਲੱਗਾ ਜੀ ਹੁਣੇ, ਮੈਨੂੰ ਨਾਮ। ਠੀਕ ਹੈ ਜੀ।
ਇਹ ਇਹ ਮੂਹਰੇ ਲਿਆਂਦੇ ਨੇ, ਇਹ ਮੂਹਰੇ ਲਿਆਂਦੇ ਨੇ ਵੀ ਇਹਨਾਂ ਨੂੰ ਮੂਹਰੇ ਕਰਕੇ ਜਿਹੜਾ ਜਿਹੜਾ ਜਿਹੜੇ ਵੇਲੇ ਦਾ ਬੰਦੇ ਦਾ ਕੋਈ ਕੇਸ ਨਹੀਂ, ਜਿਹਦਾ ਘਪਲਾ ਨਹੀਂ ਜਿਹਦੇ ਵੇਲੇ ਉਹਦੀ ਉਹਦੀ ਬਦਲੀ ਤੇ ਅਜੇ ਉਹਨੂੰ ਪੰਦਰਾਂ ਵੀਹ ਦਿਨ ਹੋਏ ਨੇ ਬਦਲੀ ਹੋਈ ਨੂੰ, ਤੇ ਉਸ ਤੇ ਉਹ ਬੰਦੇ ਜਿਹੜੇ ਜਿਹੜੇ ਦੀ ਬਦਲੀ ਕਰੀ
ਨਹੀਂ ਜੀ, ਬਦਲੀ ਪਟਵਾਰੀ ਸਾਹਿਬ ਮੈਨੂੰ ਦੂਜੇ ਆ ਅੱਜ ਦੱਸਣ ਲੱਗਾ ਜੀ ਮੈਂ।
ਤੁਹਾਡਾ ਸਵਾਲ ਹੈ ਜਾਂ ਬੈਂਕ ਵੱਲੋਂ ਹੈ ਤੁਸੀਂ?
ਉਹੀ ਬੰਦਾ ਉਹੀ ਬੰਦਾ ਇਹਨੂੰ ਨੋਟ ਕਰਕੇ ਦੇਖ ਲਿਖਾ ਰਿਹਾ ਵੀ ਆ ਮੈਂ ਜੀ ਅਸੀਂ ਆ ਇਹਦਾ ਨਾਮ ਦੁਬਾਰਾ ਲਿਖ ਰਿਹਾ, ਉਹ ਤੋਂ ਲਿਖਾਇਆ ਜਾ ਰਿਹਾ।
ਪਟਵਾਰੀ ਸਾਹਿਬ, ਤੁਸੀਂ ਮੈਨੂੰ ਸਵਾਲ ਪੁੱਛ ਰਹੇ ਹੋ, ਮੈਨੂੰ ਜਵਾਬ ਦੇ ਲੈਣ ਦਿਓ, ਮੈਨੂੰ ਜਵਾਬ ਦੇ ਲੈਣ ਦਿਓ।
ਓਕੇ, ਹਾਂ, ਹੁਣ ਦਿਓ।
ਬਦਲੀਆਂ ਨਾਲ ਮੇਰਾ ਕੋਈ ਸੰਬੰਧ ਨਹੀਂ। ਸੋਲਾਂ ਤਰੀਕ ਨੂੰ ਬਦਲੀਆਂ ਹੋਈਆਂ ਪਤਾ ਕਰਦੇ ਆ, ਪਰ ਬਾਕੀ ਅਫਸਰਾਂ ਨੂੰ ਬਚਾਇਆ ਨਾ ਜਾਵੇ। ਲੋ ਜੀ, ਇਹ ਮੇਰਾ ਬਿਆਨ ਹੈ ਜੀ।
ਸਤਨਾਮ ਜੀ,
ਰਣਜੀਤ
ਮੇਰੀ ਮੇਰੀ ਵੀ
ਤੁਸੀਂ ਪਹਿਲਾਂ ਰਣਜੀਤ ਸਿੰਘ ਦਾ ਨਾਮ ਕਿਉਂ ਨਹੀਂ ਲਿਆ?
ਸਿੰਘ ਨੂੰ ਟੋਕਿਆ ਜਾਵੇ।
ਉਹ
ਮੈਂ ਮੈਂ ਕਹਿੰਦਾ ਵੀ ਉਹੀ ਉਹ ਬੰਦਾ ਮੌਜੂਦ ਹੈ,
ਨਹੀਂ ਨਹੀਂ, ਦੱਸਣ ਲੱਗਾ ਜੀ, ਦੱਸਣ ਲੱਗਿਆ, ਦੱਸਣ ਲੱਗਿਆ।
ਤੁਸੀਂ ਪਹਿਲਾਂ
ਹਾਂ ਹਾਂ ਬਿਲਕੁਲ ਬਿਲਕੁਲ,
ਪੰਜ ਸਾਲ ਉਹ ਬੰਦਾ, ਉਹ
ਕਿਉਂ ਨਹੀਂ ਲਿਆ?
ਕਰਨ ਲੱਗਿਆ, ਮੈਂ ਕਰਨ ਲੱਗਿਆ।
ਬੰਦਾ ਉਹਦਾ ਨਾਂ ਨਹੀਂ ਲਿਆ ਰਿਹਾ।
ਜੀ।
ਉਹ ਬੰਦਾ ਜੀ ਹੁਣ ਹੋਰ ਗੱਲ, ਉਹ ਬੰਦਾ ਇੱਥੇ ਐਮਐਲਏ ਸਾਹਿਬ ਕੋਲੇ ਰੋਜ਼ ਫਿਰਦਾ, ਜਿਹੜਾ ਜਿਹੜਾ ਇਹਦਾ ਵਿਰੋਧੀ ਗਰੁੱਪ ਆ ਉਹਨਾਂ ਕੋਲੇ ਵੀ ਮੈਂ ਇੱਥੇ ਚੇਅਰਮੈਨ ਬਣਾਓ ਜੀ ਮੈਨੂੰ ਇਹਦਾ।
ਜੀ।
ਉਹ ਐਮਡੀ ਜੀਐਮ ਰਿਟਾਇਰ ਹੋਇਆ ਬੈਂਕ ਚੋਂ, ਜੀਐਮ ਰਿਟਾਇਰ ਹੋਇਆ ਇੱਥੋਂ, ਉਹ ਐਮਡੀ ਰਿਟਾਇਰ ਹੋਇਆ।
ਜੀ।
ਉਹ ਰਿਟਾਇਰ ਹੋਣ ਤੋਂ ਬਾਅਦ ਮੈਨੂੰ ਕਹਿੰਦਾ ਕੋਆਪਰੇਟਿਵ ਬੈਂਕ ਦਾ ਚੇਅਰਮੈਨ ਬਣਾ ਦਿਓ। ਹੁਣ ਉਹ ਅਸਲ 'ਚ ਇਹ ਚਾਹੁੰਦਾ ਵੀ ਜੇ ਪ੍ਰਗਤੀ ਜੱਗਾ ਇੱਥੇ ਆਉਂਦੀ ਆ, ਮੇਰਾ ਇੱਥੋਂ ਸਾਰਾ ਨੁਕਸਾਨ ਹੋ, ਮੈਨੂੰ ਇਹਨੇ ਵੜਨ ਨਹੀਂ ਦੇਣਾ, ਮੇਰੀ ਕੋਈ ਗੱਲ ਨਹੀਂ। ਅਸਲ 'ਚ ਸਾਰਾ ਪੰਜ ਸਾਲ ਉਹ ਇੱਥੇ ਸੀ, ਉਹਦਾ ਹੀ ਜ਼ਿਕਰ ਨਹੀਂ ਕਰ ਰਹੇ। ਉਸੇ ਦੀ ਟੀਮ ਹੈ ਜਿਹੜੀ, ਇੱਕ ਮਿੰਟ, ਉਸੇ ਦੀ ਟੀਮ ਹੈ ਜਿਹੜੀ, ਪਹਿਲਾਂ ਗੱਲ ਤਾਂ ਸੁਣ ਲਓ, ਉਸੇ ਦੀ ਟੀਮ ਹੈ ਜਿਹੜੀ, ਉਹੀ ਟੀਮ ਸਾਰੀ ਇੱਥੇ ਲਾਮਬੰਦ ਕਰਕੇ ਕੱਲ ਐਮਐਲਏ ਸਾਹਿਬ ਨੂੰ ਮਿਲੇ।
ਨਹੀਂ ਕਰ ਕਰ ਰਹੇ ਕਰ ਰਹੇ ਸਰ, ਕਰਤਾ। ਮੈਂ ਕਹਿ ਰਿਹਾ ਵੀ ਘਪਲੇ ਤੇ ਕਾਰਵਾਈ ਕਰੋ, ਜਿਹੜੇ ਜਿਹੜੇ ਦੋਸ਼ੀ ਟੰਗੋ, ਸਾਰੇ ਸਾਰੇ ਟੰਗੋ।
ਅੱਜ ਇਹਨਾਂ ਨੇ ਇੱਥੇ ਲਿਆ ਕੇ ਜਿਹਨੂੰ ਜਿਨ੍ਹਾਂ ਨੂੰ ਉਨੱਤੀ ਤਰੀਕ ਮਿਲੀ ਆ,
ਨਹੀਂ ਨਹੀਂ ਇਹ ਫਿਰ ਤੁਸੀਂ ਸਾਡੇ ਤੇ ਨਜਾਇਜ਼, ਪਟਵਾਰੀ ਸਾਹਿਬ, ਪਟਵਾਰੀ ਸਾਹਿਬ, ਨਜਾਇਜ਼ ਦੋਸ਼ ਲਾਏ, ਨਜਾਇਜ਼ ਦੋਸ਼ ਹੈ।
ਜਿਨ੍ਹਾਂ ਨੂੰ ਉਨੱਤੀ ਤਰੀਕ ਮਿਲੀ ਆ ਵੀ ਗੱਲ ਕਰੋ।
ਤੁਸੀਂ ਬੈਂਕ ਦਾ ਬਾਹਰ ਬੈਠੇ ਰਹੇ, ਕੋਈ ਬੈਂਕ ਨਹੀਂ ਹੈ।
ਇੱਧਰ ਆ ਜਾ, ਇੱਧਰ ਆ ਜਾ।
ਬੈਂਕ ਦਾ ਬੰਦ
ਕਰ ਰਹੇ ਆ।
ਹਾਂ, ਮੈਂ ਬੈਂਕ ਦਾ ਮੈਂ ਬੈਂਕ ਦਾ ਵਾਈਸ, ਉਹ ਸੁਣ ਤਾਂ ਲਓ, ਹੁਣ ਸੁਣ ਤਾਂ ਲਓ। ਮੈਂ ਬੈਂਕ ਦਾ ਜਿਹੜੇ ਵੇਲੇ ਦੀ ਇਹ ਘਟਨਾ ਹੈ, ਮੈਂ ਬੈਂਕ ਦਾ ਵਾਈਸ ਚੇਅਰਮੈਨ ਸੀ, ਮੈਂ ਬੈਂਕ ਦਾ ਵਾਈਸ ਚੇਅਰਮੈਨ ਸੀ, ਉਦੋਂ ਇਹਦੀ ਕੋਈ ਜ਼ਿਕਰ ਨਹੀਂ ਕਰਿਆ।
ਦਿਖਾਈਏ ਸਿਆਲ ਦੇ ਇਕੱਠੇ ਕਰੇ।
ਮੈਂ ਇਹ ਨਹੀਂ ਕਹਿੰਦਾ ਵੀ ਕੋਈ
ਬੰਦਾ ਜੀ
ਮੈਂ ਤਾਂ ਆਪ ਕਹਿੰਦਾ ਵੀ ਹੋਇਆ ਘਪਲਾ ਹੋਇਆ।
ਬੈਠ ਕੇ ਕਰਦੇ ਗਏ ਤੁਸੀਂ ਆਪ ਵਿੱਚ
ਮੈਂ
ਠੀਕ ਹੈ, ਇਹ ਨਹੀਂ ਗੱਲ ਹੈ।
ਮੈਂ ਕਹਿੰਦਾ ਉਹਦੇ ਖਿਲਾਫ।
ਭਾਵੇਂ ਰਣਜੀਤ ਫਰਨਜੀਤ ਜਿਹੜਾ ਮਰਜ਼ੀ ਹੋਵੇ, ਉਹਦਾ ਕਰਾਂਗੇ। ਪਰ ਸਾਡਾ ਅੱਜ ਦਾ ਮੁੱਖ ਮੁੱਦਾ ਵੀ ਬੈਂਕ 'ਚ ਘਪਲਾ ਹੋਇਆ, ਪੇਪਰ ਤੁਹਾਨੂੰ ਦੇ ਦਿੱਤੇ ਆ, ਉਹ 'ਚ A B C D Ranjit ਜਾਂ ਜੱਗਾ ਜਾਂ ਜਿਹੜਾ ਮਰਜ਼ੀ, ਸਭ ਖਿਲਾਫ ਐਕਸ਼ਨ ਹੋਣਾ ਚਾਹੀਦਾ ਤੇ ਇਹਦੀ ਇਨਕੁਆਇਰੀ ਵਿਜੀਲੈਂਸ ਬਿਊਰੋ ਤੋਂ ਕਰਾਏ। ਅਸੀਂ ਪੰਜਾਬ ਸਰਕਾਰ ਕੋਲ ਇਹ ਮੰਗ ਕਰਦੇ, ਨਾ ਤਾਂ ਕੋਈ ਜੱਗਾ ਨਾ ਕੋਈ ਰਣਜੀਤ, ਮੇਰਾ ਕੋਈ ਰਿਸ਼ਤੇਦਾਰ ਨਹੀਂ।
ਰਣਜੀਤ ਸਿੰਘ ਕੌਣ ਨੇ ਸਰ? ਹੂ ਰਣਜੀਤ ਸਿੰਘ? ਕੀ ਅਹੁਦਾ ਉਹਨਾਂ ਦਾ?
ਹਾਂਜੀ, ਉਹ ਰਿਟਾਇਰਡ, ਮੈਨੂੰ ਹੁਣ ਪਟਵਾਰੀ ਸਾਹਿਬ ਦੱਸਣ ਤੋਂ ਪਤਾ ਲੱਗਿਆ,
ਸਾਨੂੰ ਨਹੀਂ ਪਤਾ ਰਣਜੀਤ ਸਿੰਘ ਅਹੁਦਾ ਕੀ ਹੈ।
ਤੇ ਅਸੀਂ
ਉਹ ਰਿਟਾਇਰਡ ਮੁਲਾਜ਼ਮ ਹੈ ਬੈਂਕ ਦਾ।
ਕੀ ਨਹੀਂ ਮੈਨੇਜਰ ਤੁਸੀਂ ਉਹ ਨਾਂ ਤਾਂ ਲਿਆ ਹੁਣੇ।
ਉਹ ਉਹ ਪਟਵਾਰੀ ਸਾਹਿਬ ਦੱਸਣਗੇ, ਪੁਰਾਣੇ ਨੇ ਉਹ ਮੈਨੇਜਰ ਵੀ ਉਹ ਉਹ ਰਹੇ ਹੈ।
ਹੁਣ ਦੱਸੋ ਇੱਕ ਲਾਸਟ ਕੁਐਸਚਨ, ਕੀ ਆਪਾਂ ਕਿਸੇ ਪ- ਸਰਕਾਰੀ ਅਦਾਰੇ ਸਾਹਮਣੇ ਪ੍ਰੈਸ ਕਾਨਫਰੰਸ ਇਦਾਂ ਦਾ ਕਿਓਸ ਕਰ ਸਕਦੇ ਹਾਂ?
ਦੇਖੋ ਜੀ, ਹਾਂਜੀ ਜੀ, ਹਾਂ, ਬਿਲਕੁਲ ਕਰ ਸਕਦੇ ਜੀ। ਇਹ ਪਬਲਿਕ ਇਹ ਪਬਲਿਕ ਦੀ ਪਾਰਕਿੰਗ ਹੈ, bank the
ਪਰਮਿਸ਼ਨ ਹੈ? ਇਹ ਪਬਲਿਕ ਪਲੇਸ ਹੈ? Is it public place?
ਇਹ ਕਾਰਪੋਰੇਟ ਅਦਾਰਾ, ਕਾਰਪੋਰੇਟ
ਬੈਂਕ ਦਾ ਅਦਾਰਾ ਗੇਟ ਤੋਂ ਬਾਅਦ ਸਟਾਰਟ ਹੁੰਦਾ। ਬਿਲਕੁਲ ਕਰਾਂਗੇ ਜੀ, ਅਸੀਂ ਐਦਾਂ ਹੀ ਕਰਦੇ ਆ, ਬੈਂਕ ਦਾ ਗੇਟ ਅੱਗੇ ਹੈ।
ਨਹੀਂ ਨਹੀਂ ਭਾਜੀ, ਨਹੀਂ, ਦੇਖੋ ਪਬਲਿਕ ਇਹ ਇੱਕ ਆਮ ਗੱਲ ਆ, ਆਪਾਂ ਵੀ ਆਪਾਂ ਵੀ
ਕਾਰਪੋਰੇਟ ਅਦਾਰਾ ਹੈ।
ਨਹੀਂ ਨਹੀਂ, ਅਸੀਂ ਕੋਈ ਪਬ- ਅਸੀਂ ਕੋਈ ਡਿਊਟੀ ਵਿਘਨ ਪਾ ਰਹੇ ਹਾਂ?
ਸ਼ਹਿਰਦਾਰ ਹਾਂ।
ਬੈਂਕ ਅੰਦਰ ਹੈ, ਗੇਟ ਤੋਂ ਬਾਅਦ ਬੈਂਕ ਸ਼ੁਰੂ ਹੁੰਦਾ, ਗੇਟ ਤੋਂ ਪਹਿਲਾਂ ਬੈਂਕ ਨਹੀਂ ਹੈ। ਅਸੀਂ ਆਪਣੀ ਗੱਲ ਕਰ ਰਹੇ ਹਾਂ, ਅਸੀਂ ਗੱਲ ਕਰਦੇ।
ਤੇ ਅਸੀਂ ਲੋਕ ਹਿੱਤ ਮਿਸ਼ਨ ਵੱਲੋਂ ਇਹ ਖੰਡਨ ਕਰਦੇ ਹਾਂ, ਪਟਵਾਰੀ ਸਾਹਿਬ ਦਾ ਇੱਕ ਵੀ ਫੋਟੋ ਵੀਡੀਓ ਦਿਖਾ ਦੇਵੇ ਸਾਡਾ ਕੋਈ ਵਿਧਾਇਕ ਕੋਲ ਕਿਤੇ ਬੰਦਾ ਸਰਕਾਰੀ ਸ਼ਿਕਾਇਤਾਂ ਤੋਂ ਬਿਨਾਂ ਗਿਆ ਹੋਵੇ।
ਚਲੋ, ਹੋਰ ਕੋਈ ਸਵਾਲ ਨਹੀਂ?
ਤੁਹਾਡੀ ਮੈਂ ਗੱਲ ਨਹੀਂ ਕੀਤੀ ਹੈ।
ਠੀਕ ਹੈ। ਨਹੀਂ ਨਹੀਂ, ਪਟਵਾਰੀ ਸਾਹਿਬ ਨੂੰ ਕਰਨ, ਪਟਵਾਰੀ ਸਾਹਿਬ ਸਨਮਾਨਯੋਗ ਹਸਤੀ ਹੈ।
ਨਹੀਂ, ਤੁਸੀਂ ਕਹਿੰਦੇ ਟੀਮ ਖੜੀ ਕਰਤੀ ਨਾ ਇਹ।
ਨਹੀਂ ਨਹੀਂ, ਪਟਵਾਰੀ ਸਾਹਿਬ ਸਨਮਾਨਯੋਗ ਹਸਤੀ ਹੈ, ਆਪਣੇ ਸ਼ਹਿਰ ਦੀ ਹਸਤੀ ਹੈ, ਉਹਨਾਂ ਨੂੰ ਪੂਰਾ ਹੱਕ ਹੈ। ਹੋ ਸਕਦਾ ਕਿ ਕੋਈ ਪੁਰਾਣੇ ਬੈਂਕ ਨਾਲ ਜੁੜੇ ਰਹੇ, ਅਸੀਂ ਤਾਂ ਹਾਲੇ ਦੋ ਦਿਨ ਤੋਂ ਗੱਲਾਂ ਕਰਦੇ ਹਾਂ, ਉਹਨਾਂ ਕੋਲ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਹੋਣ ਜਿਹੜੀਆਂ ਛੁਪੀਆਂ ਹੋਈਆਂ, ਉਹ ਪਟਵਾਰੀ ਸਾਹਿਬ ਦੱਸਣ ਤੇ ਉਹ ਸਗ- ਅਸੀਂ ਕਹਿੰਦੇ ਵੀ ਖੋਲ ਕੇ ਸਾਹਮਣੇ ਲੈਣ ਤੇ ਸ਼ਿਕਾਇਤਾਂ ਕਰੀਏ, ਤੇ ਸ਼ਿਕਾਇਤ ਮੈਂ ਵੀ ਕਰਾਂਗਾ ਜੀ।
ਲਓ ਜੀ, ਡੈਕਮ ਡੈਕਮ ਰੱਖੋ ਥੋੜਾ।
ਹੋ ਗਈ ਬਸ, ਮੇਰੇ ਤੱਕ ਹੋ ਗਿਆ ਨਾ, ਆਪਣੀ ਗੱਲ ਹੋ ਗਈ ਸਰ।
ਬਿਨਾਂ ਵਜ੍ਹਾ ਬਹਿਸ ਦਾ ਫਾਇਦਾ ਨਹੀਂ, ਬਾਕੀ ਬਹਿਸ ਹੋ ਰਹੀ ਹੈ, ਹਲਦੀ ਬਹਿਸ।
ਨਹੀਂ, ਆਪਣੀ ਗੱਲ ਹੋ ਚੁੱਕੀ ਆ ਜੀ, ਪ੍ਰੈਸ ਸਟੇਟਮੈਂਟ ਦੇ ਚੁੱਕੇ ਆ
ਉਹਨਾਂ ਜਵਾਬ ਦੇ ਲੋਕ
ਉਹਦਾ ਫਾਇਦਾ ਨਹੀਂ।
ਆਪਾਂ, ਪ੍ਰੈਸ ਸਟੇਟਮੈਂਟ ਦੇ ਚੁੱਕੇ, ਸਾਡੇ ਵੱਲੋਂ ਪ੍ਰੈਸ ਸਟੇਟਮੈਂਟ ਖਤਮ ਆ, ਬਾਕੀ ਸਵਾਲਾਂ ਦੇ ਜਵਾਬ ਹੈ।
ਇੱਕ ਸਵਾਲ ਪੁੱਛਦਾ, ਪ੍ਰਗਤੀ ਜੱਗਾ ਜੀ ਦਾ ਬਾਰ-ਬਾਰ ਪ੍ਰੋਮੀਨੈਂਟਲੀ ਨਾਂ ਆ ਰਿਹਾ ਹੈ ਮੂਹਰੇ ਲਿਆ ਕੇ। ਪ੍ਰਗਤੀ ਜੱਗਾ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਵੀਹ ਤੱਕ ਇੱਥੇ ਡਿਸਟ੍ਰਿਕਟ ਮੈਨੇਜਰ ਹੈ।
ਇੱਥੇ ਜਿਹੜੇ ਐਮ ਡੀ ਸੀ ਉਹ ਹੋਰ ਸੀ, ਇੱਥੇ ਜਿਹੜਾ ਚੇਅਰਮੈਨ ਸੀ ਉਹ ਹੋਰ ਸੀ, ਤੇ ਜਿਹੜਾ ਜਿਹੜਾ ਬੰਦਾ ਘਪਲਾ ਕਰਨ ਵਾਲਾ ਉਹ ਉੱਥੇ ਸੀ ਸ਼ਾਲਵਾ। ਇਹਦੀ ਬਦਲੀ ਹੋ ਗਈ ਵੀਹ ਚ, ਬਾਈ ਦੇ ਵਿੱਚ ਇਹ ਕੋਆਪਰੇਟਿਵ ਬੈਂਕ, ਮਤਲਬ ਪੰਜਾਬ ਸਟੇਟ ਕੋਆਪਰੇਟਿਵ ਬੈਂਕ ਨੂੰ ਕਿਤੇ ਇਹਦੀ ਫੀਲਿੰਗ ਹੋਈ ਵੀ ਕੋਈ ਗੜਬੜ ਹੋ ਰਹੀ ਆ, ਉਹਦੇ ਖਾਤਾ ਦੇਖ ਕੇ ਉਹਨਾਂ ਨੇ ਉੱਥੋਂ ਕਮੇਟੀ ਬਣਾਈ। ਕਮੇਟੀ ਬਣਾ ਕੇ ਉਹਦਾ ਖਾਤਾ ਸੇ ਚੈੱਕ ਕੀਤਾ, ਚੈੱਕ ਕਰਕੇ ਦੇਖਿਆ ਵੀ ਇਹ ਗੜਬੜ ਹੈ ਕੋਈ। ਉਹਨੇ ਕੀ ਕਰਿਆ, ਉਹਨੇ ਦੋ ਕੰਮ ਕਰੇ ਸੀ। ਇੱਕ ਤਾਂ ਜਿਹੜੇ ਕਿਸਾਨਾਂ ਦੀ ਲਿਮਟ ਸੀ, ਉਹ ਕਿਸਾਨਾਂ ਦੀ ਲਿਮਟ ਲੋਕਾਂ ਨੂੰ ਕਹਤਾ ਤੁਹਾਡਾ ਖਾਤਾ ਬੰਦ ਕਰਦਾ, ਪਰ ਖਾਤਾ ਚਾਲੂ ਰੱਖਿਆ। ਉਹ ਕਿਉਂਕਿ ਬੈਂਕ 'ਚ ਉਹੀ ਸੀ ਸਾਰਾ ਮੇਨ ਬੰਦਾ ਹੀ ਉਹ ਸੀ, ਉਹ ਉੱਥੇ ਘਪਲਾ ਕਰਦਾ ਰਿਹਾ। ਤੇ ਦੂਜੀ ਗੱਲ, ਜਦੋਂ ਉਹ ਬੈਂਕ 'ਚ ਸਾਰਾ ਪਤਾ ਲੱਗਿਆ, ਉਹਦੇ ਖਿਲਾਫ ਐਫ ਆਈ ਆਰ ਵੀ ਹੋ ਗਈ, ਸਭ ਕੁਝ ਹੋ ਗਿਆ। ਹੁਣ ਆ ਗਈ ਦੂਜੀ ਗੱਲ ਵੀ ਇਹ ਪ੍ਰਗਟ ਜੱਗਾ ਦਾ ਨਾਂ ਕਿੱਥੋਂ? ਮੈਂ ਨਹੀਂ ਕਹਿੰਦਾ ਵੀ ਜੇ ਜੱਗਾ ਦੋਸ਼ੀ ਆ ਉਹਦੇ ਖਿਲਾਫ ਡਟ ਕੇ ਕਾਰਵਾਈ ਕਰੋ, ਹੋਣੀ ਚਾਹੀਦੀ ਹੈ। ਪਰ ਹੋਇਆ ਕਿ ਡਿਸਟ੍ਰਿਕਟ ਆਡਿਟ ਆਫੀਸਰ ਹੈ ਜਿਹੜੇ, ਇਹ ਇਹ ਕਿਤੇ ਕਿਸੇ ਤਾਲਮੇਲ 'ਚ ਜਿਹੜਾ ਇੱਥੇ ਬੰਦਾ ਐਮ ਡੀ ਸੀ ਰਣਜੀਤ ਸਿੰਘ, ਉਹਦੇ ਤਾਲਮੇਲ 'ਚ ਆ ਕੇ ਉਹਨਾਂ ਨੇ ਕਿਵੇਂ ਨਾ ਕਿਵੇਂ ਉਹਦਾ ਨਾਂ ਪਵਾ ਵੀ ਇਹਦਾ ਨਾਂ ਪਾ ਦਿਓ। ਉਹ ਮੈਂ ਤੁਹਾਨੂੰ ਦੱਸਿਆ ਵੀ ਚੇਅਰਮੈਨ ਕੋਈ ਹੋਰ, ਐਮ ਡੀ ਕੋਈ ਹੋਰ, ਇਹ ਡਿਸਟ੍ਰਿਕਟ ਮੈਨੇਜਰ, ਘਪਲਾ ਕਰਨ ਵਾਲਾ ਕੋਈ ਹੋਰ, ਉਹਦਾ ਨਾਂ ਪਵਾਇਆ ਵੀ ਇਹਨੂੰ ਕਿਵੇਂ ਨਾ ਕਿਵੇਂ ਪਾ ਦਿਓ। ਉਹ ਪਾਇਆ ਤੇ ਉਹਨਾਂ ਦੀ ਰਵਾਇਤ ਹੈ ਇਹ, ਉਹ ਕਹਿੰਦੇ ਵੀ ਉਹ ਜਿਵੇਂ ਆਪਣੇ ਸਾਰੇ ਮਹਿਕਮੇ ਨਹੀਂ ਹੁੰਦੇ ਵੀ ਡਿਸਟ੍ਰਿਕਟ ਦੇ ਵਿੱਚ ਜਿਹੜੀ ਰਿਪੋਰਟ ਹੈ ਉਹ ਜਦੋਂ ਤੁਸੀਂ ਰਿਪੋਰਟ ਕਰਨੀ ਹੈ ਉਹ ਹੈੱਡ ਆਫਿਸ ਦੇ ਵਿੱਚ ਪ੍ਰਵਾਨਗੀ ਤੋਂ ਬਾਅਦ ਜਾਰੀ ਕਰੋ। ਉਹਨੇ ਉਹ ਸਾਰਿਆਂ ਨੂੰ ਜਾਰੀ ਕਰਤੀ, ਪਹਿਲੇ ਸਾਰਿਆਂ ਨੂੰ ਕਰਤੀ। ਤੇ ਜਦੋਂ ਉੱਥੇ ਗਈ ਹੈੱਡ ਆਫਿਸ, ਉਹਨਾਂ ਨੇ ਕਿਹਾ ਵੀ ਆਹ ਬੰਦੇ ਦਾ ਕਿਹੜਾ ਕਸੂਰ ਹੈ ਜਿਹਨੂੰ ਤੂੰ ਇਹ ਪਾਇਆ, ਇਹਨੂੰ ਕੱਢੋ। ਜਿਹਨੂੰ ਦਾਊ ਸਾਹਿਬ ਕਹਿੰਦੇ ਨੇ ਵੀ ਘਪਲਾ ਕਰਕੇ ਗੜਬੜ ਕਰਕੇ ਮਿਲੀ ਭੁਗਤ ਨਾਲ ਉਹ ਵਾਪਸ ਕਰਾ ਰਿਹਾ। ਅੱਛਾ, ਉਦੋਂ ਬਾਅਦ ਇਨਕੁਆਇਰੀਆਂ ਫੇਰ ਹੋਈਆਂ, ਇਨਕੁਆਇਰੀਆਂ 'ਚ ਫੇਰ ਉਹ ਬਾਹਰ ਹੈ। ਜਿਹੜਾ ਕਲਪਰੇਟ ਹੈ ਉਹ ਹੁਣ ਵੀ ਕਲਪਰੇਟ ਹੈ ਤੇ ਜਿਹੜਾ ਦੂਜੇ ਨੇ ਉਹ ਵੀ। ਅੱਛਾ, ਇੱਕ ਹੁਣ ਹੋਰ ਜਿਹੜੀ ਮਤਲਬ ਜਿਹੜੀ ਮੈਂ ਜਿਹੜੀ ਮੇਨ ਗੱਲ ਕਹਿਣੀ ਚਾਹੁੰਦਾ ਵੀ ਇਹ ਹੁਣ ਉਹ ਇੱਥੇ ਆ ਗਈ ਐਮ ਡੀ, ਉਹੀ ਰਣਜੀਤ ਸਿੰਘ ਬਣਨਾ ਚਾਹੁੰਦਾ ਇੱਥੇ ਚੇਅਰਮੈਨ।
ਜਦੋਂ ਸਰ
ਉਹ ਚੇਅਰਮੈਨ ਬਣਨਾ ਚਾਹੁੰਦਾ
ਹੁਣ ਜੀ ਕੋਈ ਚਿੱਠੀ ਲੈ ਲਓ, ਕੋਈ ਚਿੱਠੀ ਤੋਂ ਫੋਟੋ ਲੈ ਲਓ, ਇਹ ਆਰੋਪ ਹੈ, ਚਿੱਠੀ ਦੇ ਫੋਟੋ ਲਓ।
ਸਰ ਜੋ ਬਾਈ
ਨਾ, ਕੁਛ ਹੈ ਹੀ ਨਹੀਂ ਸੀ ਉਦੋਂ, ਉਦੋਂ ਗੱਲ ਹੀ ਨਹੀਂ ਸੀ,
ਤੁਸੀਂ ਐਫ I R ਕਰਾਈ ਜੀ ਉਹਨਾਂ ਤੇ?
ਸਾਨੂੰ ਤਾਂ ਪਤਾ ਹੀ ਨਹੀਂ ਇਸ ਗੱਲ ਦਾ, ਤਾਂ ਬਾਅਦ ਚ ਬਾਈ ਤਾਂ ਬਾਅਦ ਦੀ ਆ।
ਨਹੀਂ, ਤੁਹਾਡੇ ਬੈਂਕ ਦੇ ਵਿੱਚ ਨਹੀਂ, ਤੁਸੀਂ ਬੈਂਕ ਦੇ ਵਿੱਚ ਇੰਨਾ ਕੁਝ ਹੋ ਰਿਹਾ, ਤੁਹਾਨੂੰ ਪਤਾ ਹੀ ਨਹੀਂ ਲੱਗਿਆ ਜੀ?
ਜੇ ਪਤਾ ਹੁੰਦਾ ਫਿਰ ਤਾਂ ਕਰਦੇ ਤਾਂ।
ਕਰੋੜ ਤਿੰਨ ਚਾਰ ਕਰੋੜ ਰੁਪਏ ਦਾ ਘਪਲਾ ਹੋਇਆ ਜੀ।
ਮੈਂ ਕਹਿਣਾ ਵੀ ਦੇਖੋ, ਮੈਂ ਤਾਂ
ਤੁਸੀਂ ਉਹ ਰਹੇ ਜੀ ਇਹਦੇ ਵਿੱਚ,
ਨਹੀਂ, ਤਿੰਨ ਚਾਰ ਕਰੋੜ ਰੁਪਏ ਦਾ ਘਪਲਾ ਹੋਇਆ ਜੀ,
ਮੈਂ
ਪਟਵਾਰੀ ਸਾਹਿਬ, ਤੁਸੀਂ ਅਹੁਦੇਦਾਰ ਰਹੇ ਆ, ਤੁਹਾਨੂੰ ਇਹਦੇ ਬਾਰੇ ਜਾਣਕਾਰੀ ਹੋਏਗੀ।
ਤਿੰਨ ਚਾਰ ਕਰੋੜ ਰੁਪਏ ਦਾ। ਤੁਹਾਨੂੰ ਜਾਣਕਾਰੀ ਨਹੀਂ ਹੈ
ਤੁਸੀਂ ਲੋਕਾਂ ਦੇ ਘਪਲੇ ਕੱਢਣੇ
ਸਰ, ਕਦੋਂ ਸੀ ਵਾਈਸ ਚੇਅਰਮੈਨ ਆਪਾਂ ਮੈਨੂੰ ਪਤਾ
ਚਲੋ
ਜਾਂ ਉਹਨੂੰ ਬਚਾਉਣਾ
ਨਹੀਂ ਸਰ,
ਚਲੋ ਚਲੋ, ਮੇਰੀ
ਲੋਕਾਂ
ਮੈਨੂੰ ਪਤਾ
ਗੱਲ ਸੁਣੋ,
ਨੂੰ?
ਮੈਨੂੰ ਪਤਾ ਨਹੀਂ ਪਟਵਾਰੀ ਸਾਹਿਬ ਕਦੋਂ ਚੇਅਰਮੈਨ ਸੀ, ਕਦੋਂ ਸੀ।
ਮੇਰੀ ਮੇਰੀ ਗੱਲ ਸੁਣੋ, ਤੁਸੀਂ ਤੁਸੀਂ
ਸਫਾਈਆਂ ਕੋ ਦੇ ਰਹੇ।
ਇਹ ਪਟਵਾਰੀ ਸਾਹਿਬ ਦੇ ਸਾਹਮਣੇ ਦੀ ਚਿੱਠੀ ਹੈ। ਸਰ, ਦੱਸ ਦਿਓ, ਚੇਅਰਮੈਨ ਕਦੋਂ ਸੀ ਤੁਸੀਂ?
ਚੇਅਰਮੈਨ ਵਾਈਸ ਚੇਅਰਮੈਨ, ਵਾਈਸ ਚੇਅਰਮੈਨ ਬਾਰਾਂ ਮੈਂ ਸੀਗਾ।
ਜੋ ਜੋ ਕਦੋਂ ਸੀ? ਕਦੋਂ ਕਦੋਂ? ਇੱਕ ਮਿੰਟ, ਇੱਕ ਮਿੰਟ,
ਅਕਾਲੀ ਸਰਕਾਰ ਦੇ ਸਮੇਂ ਸਮੇਂ ਵਾਈਸ ਚੇਅਰਮੈਨ ਰਹੇ
ਉਹ ਰੁਕੋ, ਰੁਕੋ ਯਾਰ, ਸੱਤ ਤੋਂ ਲੈ ਕੇ ਸਰ
ਤੋਂ ਲੈ ਕੇ ਮੈਂ ਸੋਲਾਂ ਤੱਕ।
ਸਰ, ਸੋਲਾਂ ਤੱਕ। ਇੱਕ ਨਵੀਂ ਇੱਕ ਐਂਡ ਦੇ ਟਾਈਮ ਦੀ ਇੱਕ ਰਿਪੋਰਟ ਹੈ ਸਰ, ਇੱਕ ਰਿਪੋਰਟ ਸੁਣੋ, ਸੁਣੋ।
ਹਾਂ, ਸੁਣੋ।
ਇਹ ਦੋ ਹਜ਼ਾਰ ਅਠਾਰਾਂ ਦੀ ਰਿਪੋਰਟ ਹੈ, ਦੋ ਹਜ਼ਾਰ ਅਠਾਰਾਂ ਦੀ। ਉਹ 'ਚ ਮੋਹਾਲੀ ਦੇ ਹੁਣ ਪਿੰਡਾਂ ਦੇ ਨਾਮ ਦਾ ਆਉਂਦਾ। ਇਹ ਰਿਪੋਰਟ ਦਾ ਛੇ ਨੰਬਰ ਪੈਰਾ ਹੈ। ਬੈਂਕ ਦੀ ਚਾਰ ਬ੍ਰਾਂਚਾਂ ਲਾਲੜੂ, ਕੁੰਬੜਾ, ਡੇਰਾਬੱਸੀ ਅਤੇ ਫੇਜ਼ ਦੋ, ਆਹ ਫੇਜ਼ ਦਸ, ਪਚਵੰਜਾ ਲੱਖ ਇੱਕ ਸੌ ਤਿਹੱਤਰ ਰੁਪਏ ਦਾ ਰੈਨੋਵੇਸ਼ਨ ਦੇ ਨਾਂ ਤੇ ਗੜਬੜ ਹੋਈ ਹੈ। ਆਹ ਰਿਪੋਰਟ ਬਣੀ ਹੈ, ਸਾਨੂੰ ਨਹੀਂ ਪਤਾ ਕਿਹਨੇ ਬਣਾਈ। ਇਹ ਰਿਪੋਰਟ ਦਾ ਕੀ ਬਣਿਆ, ਕਿਹਦੇ ਖਿਲਾਫ ਐਕਸ਼ਨ ਹੋਇਆ, ਇਹ ਬੈਂਕ ਦੀ ਜ਼ਿੰਮੇਵਾਰੀ ਹੈ।
ਪਟਵਾਰੀ ਸਾਹਿਬ, ਤੁਸੀਂ ਬੈਂਕ ਵੱਲੋਂ ਆਏ ਹੋ ਜਾਂ
ਬੈਂਕ ਬੈਂਕ ਵੱਲੋਂ ਜੀ, ਬੈਂਕ ਵੱਲੋਂ ਨਾ, ਮੈਂ ਬੈਂਕ ਬੈਂਕ ਵੱਲੋਂ ਜੀ, ਬੈਂਕ ਵੱਲੋਂ ਵਾਈਸ ਚੇਅਰਮੈਨ ਰਹੇ ਜੀ ਇਹ।
ਮੈਂ ਬੈਂਕ ਦਾ ਕੁਛ ਨਹੀਂ ਹੈਗਾ।
ਇਹ ਜਿਹੜਾ ਘਪਲਾ ਕੱਢ ਕੇ ਲਿਆਂਦਾ, ਉਹ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ ਇਹ। ਘਪਲਾ ਕੱਢੋਗਾ, ਕੱਢ ਰਹੇ ਆ।
ਤੂੰ ਤਾਂ ਤੁਸੀਂ ਰਹੇ ਐਮਡੀ ਕੱਢਣ ਦੇ ਵਿੱਚ ਤੁਸੀਂ ਖਿਲਾਫ ਰਹੇ ਆ ਜੀ।
ਨਹੀਂ, ਤੂੰ ਤਾਂ ਗੁਆਂਢੀ ਆ ਰਣਜੀਤ ਸਿੰਘ ਦਾ, ਤੂੰ ਵੀ ਬੋਲੀ ਜਾਂਦਾ, ਤੂੰ ਤੂੰ ਨਾ ਲਗਾ ਉਹਦਾ। ਅਸੀਂ ਗੁਆਂਢੀ ਆ ਜੀ ਉਹਦਾ ਰਣਜੀਤ ਆਹ ਗੁਆਂਢੀ ਆਇਆ ਉਹਦਾ।
ਕੌਣ ਹੈ? ਮੇਰਾ ਪਿੰਡ ਕਿਹੜਾ?
ਮੈਨੂੰ ਨਹੀਂ ਪਤਾ।
ਮੈਂ ਫਿਰ ਤੋਂ ਮੈਂ ਕਿਵੇਂ ਗੁਆਂਢੀ ਹੋ ਗਿਆ? ਤੁਸੀਂ ਦੱਸੋ ਮੇਰਾ ਐਡਰੈਸ। ਮੈਂ
ਪਟਵਾਰੀ ਸਾਹਿਬ ਸ਼ਿਕਾਇਤ ਦੇ ਦੇਣਾ, ਰਣਜੀਤ ਸਿੰਘ ਦੇ ਵੀ ਪਰਚਾ ਦਰਜ ਕਰਾਇਆ ਜਾਵੇ। ਜੇ ਪਟਵਾਰੀ ਸਾਹਿਬ ਸੁਣੋ, ਜੇ ਪਟਵਾਰੀ ਸਾਹਿਬ ਸ਼ਿਕਾਇਤ ਨਹੀਂ ਦੇ ਸਕਦੇ ਤਾਂ ਮੇਰਾ ਮੈਂ ਸਾਰੇ ਮੀਡੀਆ ਅੱਗੇ ਬੇਨਤੀ ਕਰਦਾ।
ਮੈਂ ਨਹੀਂ- ਮੈਂ ਕੋਈ ਇਹ ਗੱਲ ਦੱਸੀ ਆ ਮੈਂ
ਲਿਖ ਕੇ ਲਾਓ, ਲਿਖ ਕੇ, ਲਿਖ ਕੇ ਲਾਓ,
ਅਸੀਂ ਦੋਸ਼ ਲਾਉਂਦੇ ਹਾਂ।
ਬੈਂਕ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ। ਇਹ ਸਿਰਫ ਕੋਆਪਰੇਟਿਵ ਬੈਂਕ ਦੇ ਵਿੱਚ ਗਬਨ ਨਹੀਂ ਹੋਇਆ। ਗਬਨ ਤਾਂ ਸ਼ੁਰੂ ਤੋਂ ਹੁੰਦੇ ਆਏ, ਅਸੀਂ ਰੋਕ ਵੀ ਨਹੀਂ ਸਕਦੇ ਹੁਣ ਸਾਰੇ ਬੈਂਕ। ਅਸੀਂ ਅਸੀਂ ਐਪਰੀਸ਼ੀਏਟ ਨਹੀਂ ਕਰ ਰਹੇ ਇਸ ਚੀਜ਼ ਨੂੰ। ਅਸੀਂ ਇਸ ਚੀਜ਼ ਨੂੰ ਐਪਰੀਸ਼ੀਏਟ ਨਹੀਂ ਕਰਦੇ ਵੀ ਗਬਨ ਹੋਣੇ ਚਾਹੀਦੇ।
ਸਰ, ਇੱਕ ਬੰਦਾ ਘਰ 'ਚ ਵੀ ਮਾੜਾ ਹੁੰਦਾ ਹੈਗਾ, ਇੱਕ ਬੰਦਾ ਹਰ ਘਰ 'ਚ ਵੀ ਮਾੜਾ ਹੁੰਦਾ ਹੈਗਾ।
ਉਹਦੀ ਪ੍ਰਾਪਰਟੀ ਅਟੈਚ ਕਰਨ ਵਾਸਤੇ ਬੈਂਕ ਐਗਰੀ ਹੈ ਜਾਂ ਕਰੇਗਾ?
ਦੇਖੋ,
ਆਮ ਬੰਦਾ ਲੋਨ ਲੈਂਦਾ ਜੀ, ਪ੍ਰਾਪਰਟੀ ਅਟੈਚ ਹੋ ਜਾਂਦੀ ਹੈ।
ਇਹਦੇ ਵਿੱਚ ਹੁੰਦਾ ਬੈਂਕ ਜੋ ਕਰ ਰਿਹਾ ਉਹ ਕਰ ਰਿਹਾ।
ਸੈਂਟਰ 'ਚ ਦੇਖੋ।
ਸਾਹਮਣੇ ਦੇਖੋ। ਹਾਂ, ਉਹ ਕਰ ਰਿਹਾ। ਜੋ ਵੀ ਹੋਏਗਾ, ਅਗਰ ਪ੍ਰਾਪਰਟੀ ਹੋਏਗੀ, ਡੈਫੀਨਿਟਲੀ ਅਟੈਚ ਹੋਏਗੀ, ਕਲਪ੍ਰਿਟ ਨੂੰ ਤਾਂ ਸਜ਼ਾ ਮਿਲੇਗੀ, ਕਿਉਂਕਿ ਕੋਰਟ ਵਿੱਚ ਕੇਸ ਹੈ। ਕੋਰਟ ਨੇ ਜੋ ਆਰਡਰ ਕਰਨੇ, ਆਪਣੇ ਆਪ ਇੰਪਲੀਮੈਂਟ ਹੋ ਜਾਣੇ, ਬੈਂਕ ਨੂੰ ਕਰਨੇ ਪੈਣੇ।
ਅੱਛਾ, ਕਈ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਲੰਬਾ ਸਮਾਂ ਮੈਨੇਜਰ ਰਹੇ ਨੇ ਜੀ।
ਜੀ, ਕੌਣ ਜੀ?
ਜਿਹੜੇ ਮੈਨੇਜਰ ਉੱਥੇ ਸੀ
ਹਾਂਜੀ।
ਜਿਹਨੇ ਉਹਦੀ ਬਦਲੀ ਬਦਲੀ ਕਰ ਦਿੱਤੀ ਜਾਂਦੀ ਸੀ ਬੈਂਕ ਨੇ।
ਇਸ ਵਾਸਤੇ ਕੀ ਦੋਸ਼ੀ ਮੈਨੇਜਮੈਂਟ ਹੈ?
ਦੇਖੋ ਸਰ, ਇਹਦਾ ਇਹਦਾ ਮੈਨੇਜਮੈਂਟ ਨੂੰ ਹੀ ਆਪਾਂ ਪੁੱਛ ਸਕਦੇ ਹਾਂ ਵੀ ਉਹਨਾਂ ਨੇ ਕਿਉਂ ਨਹੀਂ
ਕਿੰਨੀ ਦੇਰ ਬਾਅਦ ਵੈਸੇ ਹੋ ਸਕਦੀ ਬਦਲੀ?
ਤੇ ਸਾਡੇ ਕੋਲ ਸਟਾਫ ਦੀ ਕਮੀ ਹੈ ਜੀ, ਸਟਾਫ ਸਾਡੇ ਕੋਲ ਹੈ ਨਹੀਂਗਾ ਜੀ। ਸਿੰਗਲ ਸਿੰਗਲ ਬ੍ਰਾਂਚ ਦੇ ਅਸੀਂ ਕੰਮ ਕਰ ਰਹੇ ਹਾਂ, ਇੱਕ ਇੱਕ ਬੰਦੇ ਦੇ ਉੱਪਰ ਫਾਲਤੂ ਦਾ ਲੋਡ।
ਸਾਹਮਣੇ ਦੇਖ ਕੇ। ਨਹੀਂ, ਸਸਪੈਂਡ ਕਰਨ ਦੀ ਬਜਾਏ ਬਦਲੀਆਂ ਕਰਕੇ ਸਾਰਿਆ ਜਾਂਦਾ, ਇਹ ਆਪਣੇ ਆਪ ਵਿੱਚ ਗਲਤੀ ਹੈ।
ਨਹੀਂ, ਇਸ ਤਰ੍ਹਾਂ ਦਾ ਕੋਈ
ਕਰੀਏ ਬਦਲੀ ਬੰਦੇ ਦੀ, ਕਿਤੇ ਹੋਰ ਕਰੀ ਜਿਹਨਾਂ ਨੇ ਸਕੈਂਡਲ ਕੀਤਾ।
ਬਦਲੀ ਹੋਈ ਵੀ
ਦੇਖੋ, ਅਸੀਂ ਬ੍ਰਾਂਚਾਂ ਵਿੱਚ ਕੰਮ ਕਰਦੇ ਹਾਂ, ਬਟ ਇਹ ਹੈ ਵੀ ਮੈਨੇਜਮੈਂਟ ਲੈਵਲ ਤੇ ਕੀ ਹੋ ਰਿਹਾ।
ਠੀਕ ਸੋ ਇਹ ਸੀ ਕੋਆਪਰੇਟਿਵ ਬੈਂਕਾਂ ਦੇ ਵਿੱਚ ਹੋਇਆ ਸਕੈਂਡਲ।
ਪਰ ਉਦੋਂ ਕੁਝ
ਕਿਹਾ ਜਾ ਰਿਹਾ ਕਿ ਕਈ ਪਿੰਡਾਂ ਦੀਆਂ ਬੈਂਕਾਂ ਦੇ ਵਿੱਚ ਇਹ ਘਪਲਾ ਕੀਤਾ ਗਿਆ, ਘਪਲਾ ਕਰਨ ਵਾਲਿਆਂ ਦੀਆਂ ਬਦਲੀਆਂ ਕਰ ਦਿੱਤੀਆਂ ਗਈਆਂ, ਪਰ ਬੈਂਕ ਵੱਲੋਂ ਬਣਦੀ ਕਾਰਵਾਈ ਨਹੀਂ ਕੀਤੀ ਗਈ। ਬੈਂਕ ਦੇ ਮੂਹਰੇ ਇੱਕ ਮਾਹੌਲ ਤੁਸੀਂ ਦੇਖੋ, ਜੋ ਮੋਹਾਲੀ ਫੇਜ਼ ਟੂ ਦੇ ਵਿੱਚ ਬੈਂਕ ਹੈ। ਇੱਥੇ ਆਪਣੀ ਗੱਲ ਕਹਿਣ ਲਈ ਕੁਝ ਸੱਜਣ ਆਏ ਸੀ, ਜਿਨ੍ਹਾਂ ਵਿੱਚ ਸਤਨਾਮ ਸਿੰਘ ਦਾਊਂ ਤੇ ਕੁਝ ਬਜੀਦਪੁਰ ਤੋਂ ਵਿਅਕਤੀ ਸੀ। ਇਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਨੂੰ ਲੈ ਕੇ ਬੈਂਕ ਦੇ ਵੱਡੇ ਅਧਿਕਾਰੀ ਗੰਭੀਰ ਨਹੀਂ। ਪੁਲਿਸ ਨੇ ਵੀ ਅ, ਜੋ ਸਮੇਂ ਸਿਰ ਕਾਰਵਾਈ ਕਰਨੀ ਸੀ, ਉਹਦੇ ਵਿੱਚ ਵੀ ਦੇਰੀ ਕੀਤੀ ਜਾ ਰਹੀ ਆ। ਦੇਖਦੇ ਹਾਂ ਇਸ ਵੱਡੇ ਸਕੈਂਡਲ ਦੇ ਜਿਹੜੇ ਮੁਲਜ਼ਮ ਨੇ, ਉਹਨਾਂ ਨੂੰ ਕਿਵੇਂ ਬਚਾਇਆ ਜਾਵੇਗਾ, ਜਾਂ ਫਿਰ ਹੁਣ ਜਦੋਂ ਮੀਡੀਆ ਦੇ ਵਿੱਚ ਗੱਲ ਉਜਾਗਰ ਹੋ ਗਈ ਤਾਂ ਮੁਲਜ਼ਮਾਂ ਨੂੰ ਕਦੋਂ ਅੰਦਰ ਦਿੱਤਾ ਜਾਏਗਾ, ਜਾਂ ਫਿਰ ਜਿਹੜੇ ਗਰੀਬ ਕਿਸਾਨਾਂ ਦਾ ਪੈਸਾ ਲੁੱਟਿਆ ਗਿਆ, ਉਹਨਾਂ ਨੂੰ ਪੈਸਾ ਕਦੋਂ ਵਾਪਸ ਕਰਵਾਇਆ ਜਾਏਗਾ। ਕੈਮਰਾਮੈਨ ਗੁਰਿੰਦਰ ਦੇ ਨਾਲ ਦਰਸ਼ਨ ਸਿੰਘ ਖੋਖਰ, ਐਸਐਸ ਨਗਰ, ਮੋਹਾਲੀ।